ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਤੁਸੀਂ ਠੀਕ ਠਾਕ ਹੋਵੋਗੇ। ਗੱਜ ਕੇ ਬੁਲਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਰੇਲਵੇ ਸਟੇਸ਼ਨ ਹੈਗਾ ਤੇ ਬਿਲਕੁਲ ਹੀ ਨਾਲ ਹੈਗਾ ਜੀ ਇਹ ਫਾਟਕ ਹੈਗੇ ਆ। ਤੇ ਆਪਾਂ ਸਰਹੰਦ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚੇ ਹੋਏ ਹਾਂ ਸ਼ਹੀਦੀ ਸਭਾ ਤੇ। ਤੇ ਆਪਣੇ ਵਲੌਗ ਜੋ ਕਿ ਵਨ ਬਾਈ ਵਨ ਆ ਰਹੇ ਆ, ਤੁਸੀਂ ਦੇਖਿਆ ਕਰੋ, ਸਪੋਰਟ ਕਰਿਆ ਕਰੋ ਤੇ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਚੈਨਲ ਆਪਣੇ ਨੂੰ ਕਰ ਲਓ ਮਿੱਤਰੋ ਸਬਸਕ੍ਰਾਈਬ। ਤੇ ਇਹ ਜੀ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਸਟੇਸ਼ਨ ਹੈਗਾ ਜੀ, ਬਿਲਕੁਲ ਨਾਲ ਹੈਗਾ, ਦੋ ਦੋ ਤੋਂ ਤਿੰਨ ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈਗਾ ਜੀ ਇਹ ਰੇਲਵੇ ਸਟੇਸ਼ਨ। ਤੇ ਉਹ ਜੀ ਹੁਣ ਆਪਾਂ ਜਾ ਰਹੇ ਟੋਡਰਮੱਲ ਦੀ ਹਵੇਲੀ ਵੱਲ। ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਰੇਲਵੇ ਸਟੇਸ਼ਨ 'ਤੇ ਵੀ ਇਸ ਵਕਤ ਬਹੁਤ ਹੀ ਜ਼ਿਆਦਾ ਸੰਗਤਾਂ ਦਾ ਇਕੱਠ ਸੀ। ਇਹ ਤੁਸੀਂ ਸਾਹਮਣੇ ਚੈੱਕ ਕਰ ਸਕਦੇ ਹੋ, ਇੱਕ ਜਿੱਦਾਂ ਕਿ ਆਪਾਂ ਕਹਿ ਸਕਦੇ ਹਾਂ ਮਸਜਿਦ ਹੈਗੀ ਆ ਮੁਸਲਿਮ ਭਾਈਚਾਰੇ ਦੀ, ਸਾਹਮਣੇ ਤੁਸੀਂ ਹੁਣ ਦੇਖ ਸਕਦੇ ਹੋ। ਤੇ ਕੈਮਰਾ ਆਪਾਂ ਉਸ ਸਾਈਡ ਨੂੰ ਘੁਮਾਵਾਂਗੇ, ਤੁਸੀਂ ਚੈੱਕ ਕਰ ਸਕਦੇ ਹੋ ਸਾਹਮਣੇ। ਤੇ ਇੱਦਾਂ ਦੀਆਂ ਮਸੀਤਾਂ ਲਗਭਗ ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ ਬਹੁਤ ਹੀ ਜ਼ਿਆਦਾ ਹੈ।
ਇਹ ਸ਼੍ਰੀ ਫਤਿਹਗੜ੍ਹ ਦੇ
ਤੇ ਹਜੇ ਤੱਕ ਸਾਹਿਬ ਦੇ ਵਿੱਚ ਬਹੁਤ ਸਾਰੀਆਂ ਦੇਖਣ ਨੂੰ ਮਿਲ ਜਾਣਗੀਆਂ। ਤੇ ਆਪਾਂ ਜੀ ਹੁਣ ਜਾ ਰਹੇ ਹਾਂ ਟੋਡਰਮੱਲ ਦੀ ਹਵੇਲੀ ਸਾਈਡ। ਤੇ ਇਹ ਜੋ ਕਿ ਆਪਾਂ ਰਸਤਾ ਜਾ ਰਹੇ ਹਾਂ, ਇਹ ਬਿਲਕੁਲ ਸ਼ੋਰਟ ਰਸਤਾ ਤੇ ਆਪਾਂ ਥੋੜ੍ਹੇ ਸਮੇਂ ਤੱਕ ਉੱਥੇ ਟੋਡਰਮੱਲ ਦੀ ਹਵੇਲੀ ਵਿੱਚ ਪਹੁੰਚ ਜਾਵਾਂਗੇ। ਲਓ ਵੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਟੋਡਰਮੱਲ ਦੀ ਹਵੇਲੀ ਵਿੱਚ। ਜਿੱਦਾਂ ਕਿ ਆਪਾਂ ਥੋੜ੍ਹਾ ਬਹੁਤ ਤੁਹਾਨੂੰ ਇਤਿਹਾਸ ਜਾਣੂ ਕਰਵਾਵਾਂਗੇ ਟੋਡਰਮੱਲ ਦੀ ਹਵੇਲੀ ਦਾ। ਜਿੱਦਾਂ ਕਿ ਇਸ ਹਵੇਲੀ ਦਾ ਨਾਮ ਸੀ ਜਹਾਜ਼ ਹਵੇਲੀ, ਜੋ ਕਿ ਬਹੁਤ ਹੀ ਜ਼ਿਆਦਾ ਮਸ਼ਹੂਰ ਸੀ। ਜਿੱਦਾਂ ਕਿ ਟੋਡਰਮੱਲ ਸਰਹੰਦ ਦਾ ਇੱਕ ਵਪਾਰਕ ਅਤੇ ਵਪਾਰੀ ਸੀ, ਕਾਰੋਬਾਰੀ ਵਿੱਚ, ਅਤੇ ਜੋ ਕਿ ਮੁਗਲ ਸਲਤਨਤ ਸਮੇਂ ਸੂਬਾ ਸਰਹੰਦ ਦੇ ਗਵਰਨਰ ਨਵਾਬ ਵਜ਼ੀਰ ਖਾਂ ਦੀ ਅਦਾਲਤ ਵਿੱਚ ਦੀਵਾਨ ਨਿਯੁਕਤ ਸਨ। ਜਿੱਦਾਂ ਕਿ ਟੋਡਰਮੱਲ ਸਿੱਖ ਗੁਰੂਆਂ ਦੇ ਸ਼ਰਧਾਲੂ ਸਨ ਅਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਅਤੇ ਉਹਨਾਂ ਦੀ ਮਾਤਾ ਮਾਤਾ ਗੁਜਰੀ ਜੀ ਦਾ ਸੰਸਕਾਰ ਕਰਨ ਲਈ ਖੜ੍ਹੀਆਂ ਮੋਹਰਾਂ ਕਰਕੇ ਉਹ ਥਾਂ ਖਰੀਦੀ ਸੀ। ਇਸ ਕੰਮ ਲਈ diwan todar mall ਨੂੰ ਆਪਣੀ ਸਾਰੀ ਜਾਇਦਾਦ ਅਤੇ ਦੌਲਤ ਵੇਚਣੀ ਪਈ ਸੀ। ਜਿੱਦਾਂ ਕਿ ਆਪਾਂ ਥੋੜ੍ਹਾ ਬਹੁਤ ਤੁਹਾਨੂੰ ਇਤਿਹਾਸ ਜਾਣੂ ਕਰਵਾਇਆ ਹੈ ਅਤੇ ਇਹ ਤੁਸੀਂ ਸਾਹਮਣੇ ਚੈੱਕ ਕਰ ਸਕਦੇ ਹੋ, ਜਿੱਦਾਂ ਕਿ ਸਮਾਗਮ ਚੱਲ ਰਹੇ ਆ ਅਤੇ ਕਥਾਵਾਚਕ ਢਾਡੀ ਜਥੇ ਪਹੁੰਚੇ ਆ, ਜਿੱਦਾਂ ਕਿ ਕੀਰਤਨ ਵਗੈਰਾ ਚੱਲ ਰਿਹਾ ਅਤੇ ਸੰਗਤਾਂ ਸੁਣ ਰਹੀਆਂ ਅਤੇ ਆਨੰਦ ਮਾਣ ਰਹੀਆਂ ਨੇ। ਤੁਸੀਂ ਸਾਹਮਣੇ ਚੈੱਕ ਕਰ ਸਕਦੇ ਹੋ, ਢਾਡੀ ਜਥੇ ਚੱਲ ਰਹੇ ਆ ਅਤੇ ਸਕਰੀਨਾਂ ਵਗੈਰਾ ਲੱਗੀਆਂ ਹੋਈਆਂ ਅਤੇ ਆਨੰਦ ਸੰਗਤਾਂ ਮਾਣ ਰਹੀਆਂ। ਅਤੇ ਹੁਣ ਆਪਣਾ ਨੈਕਸਟ ਵਲੋਗ ਜੋ ਹੋਏਗਾ ਅਤੇ ਉਹ ਆਪਾਂ ਜਾਵਾਂਗੇ ਜੀ ਬਾਬਾ ਮੋਤੀ ਰਾਮ ਮਹਿਰਾ ਜੀ ਗੁਰਦੁਆਰਾ ਵੱਲ ਨੂੰ, ਅਤੇ ਉਹ ਵੀ ਆਪਣਾ ਵਲੋਗ ਆਏਗਾ ਜਲਦੀ ਤੋਂ ਜਲਦੀ, ਅਤੇ ਤੁਸੀਂ ਸਪੋਰਟ ਕਰਿਆ ਕਰੋ, ਤੁਹਾਡੀ ਸਪੋਰਟ ਦੇ ਸਦਕਾ ਹੀ ਹੈਗਾ। ਅਤੇ ਲਓ ਵੀ ਮਿੱਤਰੋ, ਇਹ ਮਿੱਤਰ ਹੈਗੇ ਜੀ ਆਪਣੇ ਨਾਲ ਦੇ, ਅਤੇ ਵੀਰ ਨੇ ਟਾਟਾ ਬਾਏ ਬਾਏ ਕੀਤੀ ਹੈ। ਅਤੇ ਹੁਣ ਆਪਾਂ ਜਾ ਰਹੇ ਹਾਂ ਜੀ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰੇ ਵੱਲ ਨੂੰ। ਅਤੇ ਜਲਦੀ ਜਲਦੀ ਆਪਣੇ ਚੈਨਲ ਨੂੰ ਕਰ ਲਓ ਮਿੱਤਰੋ ਸਬਸਕ੍ਰਾਈਬ, ਅਤੇ ਇੱਦਾਂ ਹੀ ਆਪਾਂ ਤੁਹਾਨੂੰ ਦਰਸ਼ਨ ਦੀਦਾਰੇ ਕਰਵਾਉਂਦੇ ਰਹਾਂਗੇ। ਤੁਸੀਂ ਚੈੱਕ ਕਰ ਸਕਦੇ ਹੋ, ਸੰਗਤਾਂ ਦਾ ਬਹੁਤ ਹੀ ਜ਼ਿਆਦਾ ਇਕੱਠ ਤੁਸੀਂ ਸਾਹਮਣੇ ਦੇਖ ਸਕਦੇ ਹੋ। ਅਤੇ ਉਸ ਤੋਂ ਬਾਅਦ ਇੱਕ ਰੋਜ਼ਾ ਸ਼ਰੀਫ ਦੀ ਜਗ੍ਹਾ ਹੈਗੀ ਆ ਜੀ ਇੱਥੇ, ਉਹ ਵੀ ਆਪਾਂ ਤੁਹਾਨੂੰ ਚੈੱਕ ਕਰਵਾਵਾਂਗੇ। ਅਤੇ ਜ਼ਿਆਦਾਤਰ ਤਾਂ ਵੈਸੇ ਉਹ ਐਂਟਰ ਅੰਦਰ ਨਹੀਂ ਹੋਣ ਦਿੰਦੇ, ਬਟ ਆਪਾਂ ਫਿਰ ਵੀ ਜ਼ੋਰ ਲਾਵਾਂਗੇ, ਐਂਟਰ ਹੋਵਾਂਗੇ, ਉਹ ਵੀ ਤੁਹਾਨੂੰ ਵਲੋਗ ਦੇ ਵਿੱਚ ਦਿਖਾਵਾਂਗੇ, ਜੋ ਕਿ ਬਿਲਕੁਲ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਦੇ ਸਾਹਮਣੇ ਬਿਲਕੁਲ ਉਹ ਮਸੀਤ ਹੈ, ਕਹਿ ਸਕਦੇ ਹਾਂ ਮੁਸਲਿਮ ਭਾਈਚਾਰੇ ਦੀ। ਅਤੇ ਉਸ ਦੇ ਵੀ ਤੁਹਾਨੂੰ ਦਰਸ਼ਨ ਦੀਦਾਰੇ ਕਰਵਾਵਾਂਗੇ, ਐਂਟਰ ਹੋਵਾਂਗੇ। ਅਤੇ ਇਹ ਸਾਹਮਣੇ ਤੁਸੀਂ ਫੇਰ ਫਾਟਕ ਚੈੱਕ ਕਰ ਸਕਦੇ ਹੋ। ਅਤੇ ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ।